ਆ ਛੇ ਵੱਜਣ ਵਾਲੇ ਆ ਤੇ ਆ ਧੁੰਦ ਨਹੀਂ ਗਈ, ਆ ਧੂੰਆਂ ਇੰਨਾ। ਗਾਲਾਂ ਆਪਾਂ ਸਰਕਾਰਾਂ ਨੂੰ ਕੱਢਦੇ ਆ, ਕੋਈ ਕਹਿੰਦਾ ਵੀ ਪੰਦਰਾਂ ਸੌ ਰੁਪਈਆ ਮਿਲ ਗਿਆ, ਕੋਈ ਐਂ ਕਰਦੇ ਆ, ਇੱਕ ਦੂਜੇ ਨੂੰ ਆਪਾਂ ਝੇਡਾਂ ਕਰਦੇ ਆ। ਇਹਦੇ ਨਾਲ ਆਪਣੀ ਸਿਹਤ ਖਰਾਬ ਹੁੰਦੀ, ਕਿਸੇ ਦਾ ਕੁਛ ਨਹੀਂ ਜਾਂਦਾ ਹੈਗਾ, ਠੀਕ ਆ ਨਾ? ਹਾਂ, ਮਜਬੂਰੀ ਆ, ਆਪਾਂ ਮਜਬੂਰੀ ਆ ਮੰਨਦੇ ਆ, ਪਰ ਫਿਰ ਵੀ ਯਾਰ ਥੋੜ੍ਹਾ ਬਹੁਤਾ ਜੇ ਤੁਸੀਂ ਘਟਾ ਲਓ, ਹੱਥ ਹੌਲਾ ਰੱਖੋ ਇਹਦੇ ਵੱਲੋਂ, ਠੀਕ ਆ? ਦਸਾਂ ਪਿੱਛੇ ਦੋਵਾਂ ਤਿੰਨਾਂ ਨੂੰ ਅੱਗ ਲਾ ਲਓ, ਬਾਕੀ ਉਵੇਂ ਵਾਹ ਲਓ ਯਾਰ, ਜੇ ਵਾਹੇ ਜਾਂਦੇ ਆ ਤਾਂ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਸਾਰਿਆਂ ਨੂੰ। ਇਹਦਾ ਬੁਰਾ ਹਾਲ ਹੋਇਆ ਪਿਆ ਵਾ, ਸੂਰਜ ਨਿਕਲਦਾ ਨੀਗਾ, ਝੋਨੇ ਵਿਕਦੇ ਨੀਗੇ ਕਿਉਂਕਿ ਨਮੀ ਆ, ਫਿਰ ਧੁੰਦ ਪੈਣ ਲੱਗ ਜਾਂਦੀ ਆ, ਉਹਦੇ ਨਾਲ ਹੋਰ ਝੋਨਾ ਖਰਾਬ ਹੋ ਜਾਂਦਾ ਵਾ। ਮੈਂ ਮੋਟਰ 'ਤੇ ਆਇਆ ਸੀਗਾ, ਮੈਂ ਚੱਲਿਆ ਤਾਂ ਉੱਧਰ ਨੂੰ ਸੀਗਾ, ਮੈਂ ਕਿਹਾ ਚੱਲ ਮਾੜੀ ਜਿਹੀ ਵੀਡੀਓ ਬਣਾਉਣਾ ਵਾ, ਤੁਹਾਨੂੰ ਹਾਲਾਤ ਦਿਖਾਉਣਾ ਵਾ। ਹਜੇ ਮੈਂ ਢੁੱਡੀ ਕੇ ਜਾ ਵੜਨਾ, ਉੱਥੇ ਜਾ ਕੇ ਤੁਹਾਨੂੰ ਦਿਖਾਉਣਾ ਮੰਡੀ 'ਚ ਕੀ ਹਾਲ ਆ। ਆਹ ਵੇਖ ਸਕਦੇ ਆ। ਮੈਂ ਚੱਲ ਮੈਂ ਕਿਹਾ ਜਾ ਕੇ ਆਉਣਾ ਮਾੜਾ ਜਿਹਾ, ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਆਹ ਵੇ ਰੋਟੀ ਮੇਰੀ ਟੰਗੀ ਵੀ, ਜਿਹਨਾਂ ਨਾਲ ਲਿਫਾਫਾ ਟੰਗਿਆ ਹੋਇਆ। ਤੇ ਬਾਕੀ ਆਹ ਵੇਖ ਲਓ, ਕੁਛ ਨਹੀਂ ਦੀਂਹਦਾ ਹੈਗਾ, ਮੰਦੇ ਹਾਲ ਹੀ ਹੋਏ ਪਏ ਆ। ਲਓ ਵੇਖ ਲਓ, ਨਾ ਕੋਰਾ ਵਾ ਨਾ ਇਹ ਧੁੰਦ ਆ, ਕੀ ਕਰੂ ਬੰਦਾ? ਇੱਧਰ ਦੇਖ ਲਓ, ਦੀਂਹਦਾ ਨਹੀਂ ਕੁਛ ਵੀ। ਅੱਗੇ ਆਪਾਂ ਇੱਥੋਂ ਇਸ ਵੇਲੇ ਨਾ ਆਪਾਂ ਨੂੰ ਫੇਰ ਵੀ ਗੁਰਦੁਆਰਾ ਸਾਹਿਬ ਦੀਂਹਦਾ ਹੁੰਦਾ ਵਾ, ਤੁਹਾਨੂੰ ਮੈਂ ਦਿਖਾ ਦਿੰਦਾ ਇੱਥੋਂ। ਲਓ ਦੇਖ ਲਓ, ਦੀਂਹਦਾ ਗੁਰਦੁਆਰਾ ਸਾਹਿਬ ਤੁਹਾਨੂੰ? ਇੱਥੇ ਗੁਰਦੁਆਰਾ ਸਾਹਿਬ ਆ, ਦੀਂਹਦਾ? ਕਿੰਨਾ ਮੰਦਾ ਹਾਲ ਕੀਤਾ ਵਾ। ਉਧਰ ਮੰਡੀ 'ਚ ਗਰਦਾ ਗੋਰ ਆਪਣੇ ਅੰਦਰ ਹੀ ਜਾ ਰਿਹਾ ਵਾ ਸਾਰਾ ਕੁਛ, ਸਾਰਾ ਵੀਰੇ ਆਪਣੇ ਅੰਦਰ ਹੀ ਜਾ ਰਿਹਾ ਵਾ, ਠੀਕ ਆ ਨਾ? ਇਹ ਗੱਲ ਆ ਵੀ ਬਾਈ ਬਣੇ ਯਾਰ, ਹੱਥ ਹੌਲਾ ਰੱਖੋ ਇਹ 'ਤੇ, ਕੁਛ ਕਰੋ, ਇਹਦਾ ਹੱਲ ਆਪਾਂ ਨੂੰ ਹੀ ਕਰਨਾ ਪੈਣਾ ਰਲ ਮਿਲ ਕੇ। ਸਰਕਾਰਾਂ ਨੇ ਇਹਦੇ ਪਿੱਛੇ ਇਹਦੇ 'ਤੇ ਕੁਛ ਨਹੀਂ ਕਰਨਾ, ਵੱਧ ਤੋਂ ਵੱਧ ਧਰਨੇ ਲਾਈ ਬੈਠਾਂਗੇ, ਦਸ ਦਿਨ ਬਹਿ ਜਾਂਗੇ, ਵੀਹ ਦਿਨ ਬਹਿ ਜਾਂਗੇ, ਕੀ ਕਰਾਂਗੇ ਧਰਨਿਆਂ ਨਾਲ? ਆਪਾਂ ਨੂੰ ਹੀ ਹੱਲ ਕਰਨਾ ਪੈਣਾ, ਸੋ ਰਲ ਮਿਲ ਕੇ ਨਾ ਆਪਾਂ ਇਹਦਾ ਆਪ ਹੀ ਹੱਲ ਕਰੀਏ। ਹਾਂਜੀ, ਲਾਈਟ ਗਈ ਵੀ ਆ, ਤੁਹਾਨੂੰ ਦੀਂਹਦੇ ਹੋਣੇ ਮੰਜੇ ਵੀ ਥੋੜ੍ਹੇ ਥੋੜ੍ਹੇ ਦੀਂਹਦੇ ਹੋਣੇ ਆ। ਰੋਟੀ ਟੰਗੀ, ਰੋਟੀ ਖਾਣੀ ਸੀਗੀ ਅਜੇ। ਆ ਦੂਜਾ ਮੰਜਾ ਪਿਆ ਨਾਲ ਹੀ। ਇੱਧਰ ਵੇਖ ਲਓ, ਤੁਹਾਨੂੰ ਕੁਛ ਦੀਂਹਦਾ? ਧੁੰਦ ਆ ਚਾਰੇ ਪਾਸੇ। ਇੱਕ ਲਾਈਟ ਗਈ, ਜਨਰੇਟਰ ਇੱਕ ਹੀ ਚੱਲਦਾ ਵਾ। ਆਹ ਦੇਖ ਸਕਦੇ ਆ, ਧੁੰਦ ਤੁਰੀ ਫਿਰਦੀ। ਉਹ ਲਾਈਟਾਂ ਜਗਦੀਆਂ ਇੱਥੇ ਮਾੜੀਆਂ ਮਾੜੀਆਂ, ਉਹ ਦੀਂਹਦੀਆਂ ਹੋਣਗੀਆਂ ਤੁਹਾਨੂੰ ਮਾੜੀਆਂ ਮਾੜੀਆਂ। ਉਹ ਉਹ ਜਗਦੀ ਮਾੜੀ ਜਿਹੀ ਦੀਂਹਦੀ, ਜਾਣ ਕੇ ਹੱਥ ਮਾਰੇ ਤੋਂ ਨਹੀਂ ਕੁਛ ਦੀਂਹਦਾ। ਮੈਂ ਤਾਂ ਦੀਂਹਦਾ ਨਹੀਂ ਇੱਧਰੋਂ, ਲਓ ਇੱਧਰ ਹੀ ਦੀਂਹਦਾ ਵਾ। ਧੁੰਦ ਦੀਂਹਦੀ ਬਸ ਤੁਰੀ ਜਾਂਦੀ, ਜਾਂ ਤੁਹਾਨੂੰ ਮੈਂ ਬੋਲਦਾ ਦੀਂਹਦਾ ਹੋਊਗਾ। ਫੜ 'ਚ ਖੜਾ ਵਾਂ, ਮੇਰੇ ਕੋਲ ਝੋਨਾ ਪਿਆ ਵਾ, ਇੱਥੇ ਵੀ ਝੋਨਾ ਪਿਆ ਵਾ, ਇੱਥੇ ਵੀ ਝੋਨਾ ਪਿਆ ਵਾ, ਇੱਥੇ ਆਪਣਾ ਪਿਆ ਵਾ, ਤੇ ਦੀਂਹਦਾ ਕੁਛ ਨਹੀਂ, ਲਾਈਟ ਗਈ ਵੀ ਆ। ਗੇੜਾ ਵੀ ਕੱਢ ਕੇ ਦਿਖਾ ਦਿੰਦਾ, ਜਦੋਂ ਲਾਈਟ ਆਈ ਨਾ ਉਦੋਂ ਤੁਹਾਨੂੰ ਮੈਂ ਦਿਖਾਊਂਗਾ ਸਾਰੇ ਬੈਠੇ ਕਿਵੇਂ। ਹੁਣ ਤਾਂ ਕੁਛ ਨਹੀਂ ਦਿਸਣਾ, ਲਾਈਟ ਆ ਲੈਣ ਦੋ, ਫੇਰ ਆਪਾਂ ਕਰਦੇ ਹਾਂ ਗੱਲ। ਉੱਧਰ ਬਿਸਤਰਾ ਲੱਗ ਗਿਆ, ਇੱਕ ਆ ਪਿਆ। ਮੈਂ ਮੇਰਾ ਤਾਂ ਚੱਲ ਦੀਂਹਦਾ ਹੀ ਨਹੀਂ ਹੋਣਾ ਮੂੰਹ ਵਿੱਚ ਨਾ ਮੇਰੇ ਮਗਰ ਆ ਦੇਖ ਸਕਦੇ।
ਕਿ ਲਾਈਟ ਜਗਦੀ ਆ, ਦੀਂਦਾ ਕੋਈ ਕੁਛ ਨਹੀਂ ਦੀਂਦਾ। ਇੱਧਰ ਦੇਖ ਲਓ, ਕੁਛ ਨਹੀਂ ਦੀਂਦਾ, ਉਹ ਪੱਲੜੀ ਦੀਂਦਾ ਵਾ। ਜੇ ਮੈਂ ਲਾਈਟ ਔਨ ਕਰਦਾ ਵਾਂ ਤਾਂ ਵੇਖੋ ਧੁੰਦ। ਠੀਕ ਆ, ਆਹ ਵੇ ਭੂਰਾ ਲਈ ਪਿਆ ਏ। ਆਹ ਟਾਹਲੀ ਹੈ, ਇੱਧਰ ਮੋਟਰਸਾਈਕਲ ਖੜਾ ਵਾ ਤੇ ਉੱਧਰ ਮੰਜਾ ਪਿਆ, ਤੁਹਾਨੂੰ ਦੀਂਦਾ ਨਹੀਂ ਹੋਣਾ ਲਾਈਟ 'ਚ, ਮਾੜਾ ਮਾੜਾ ਦੀਂਦਾ। ਲਾਈਟ ਮੈਂ ਬੰਦ ਕਰਦਾ, ਆਵੇ ਉਦੋਂ ਤੁਹਾਨੂੰ ਦਿਸਿਆ। ਆਹ ਢੇਰੀਆਂ ਪਈਆਂ ਸਾਡੀਆਂ, ਆਹ ਆਪਣਾ ਢੇਰ ਪਿਆ ਇੱਧਰ। ਠੀਕ ਆ, ਸਵੇਰੇ ਉੱਠੋਗੇ ਸਾਜਰੇ, ਤੁਹਾਨੂੰ ਆਹ ਮਾੜੀ ਮਾੜੀ ਟਾਹਲੀ ਦੀਂਦੀ ਹੋਣੀ। ਇਹ ਤੋਂ ਖਿੱਚ ਕੇ ਪਾਸੇ ਕੀਤੇ ਆਪਾਂ ਮੰਜੇ।
ਆਉਣਗੇ ਫੇਰ।
ਹਾਂ, ਇਕਲੌਤਾ ਪੁੱਤ ਆ ਤੇਰਾ ਮੈਂ। ਆਹ ਫੜ।
ਲੋਤੇ ਛੱਡ ਯਾਰ, ਮੇਰੇ ਦੋ ਬੱਚੇ, ਬਾਲ ਬੱਚੇ ਆ, ਬਾਲ ਬੱਚਿਆਂ ਨਾਲ ਹੈਗਾ ਛੜਾ ਛਾਣ ਹੋਵਾ ਤਾਂ ਚੱਲ ਜੇ।
ਬਾਲ ਬੱਚਿਆਂ ਵਾਲਾ ਸਹੀ ਗੱਲ ਆ। ਇਹ ਤਾਂ ਰਿਸਕ ਲੈ ਸਕਦਾ, ਜ਼ਿੰਦਗੀ ਦਾ ਰਿਸਕ ਨਹੀਂ ਲੈ ਸਕਦਾ ਇਹ।
ਜਦ ਦਾ ਇਹ ਗੁਰਮੇਰਾ ਇਹ ਚੱਲੀ ਜਾਂਦੀ ਬਈ।
ਚੱਲੀ ਅੱਜ ਹੁਣ ਨਹੀਂ ਬੋਲਣਾ ਵਿੱਚ ਕੁਛ। ਬਸ ਸੁਬਾਹ ਸੁਬਾਹ ਮੰਡੀ ਆ ਬਾਈ, ਆਹ ਵੇਖ ਲਓ, ਹਜੇ ਕੋਈ ਬਹਿਸ ਰਹਿ ਪਈ।
ਹਾਂ ਬਈ, ਇਹ ਹੈਗਾ ਸੁਬਾਹ ਸੁਬਾਹ ਦੇ ਠਹਿਰਾ ਟਾਈਮ ਵੀ ਦੱਸ ਦਈਏ ਕਿੰਨੇ ਵਜੇ ਦਾ ਦਰਸ਼ਨ ਹੋਏ ਇਹਨਾਂ ਨੂੰ ਮੰਡੀ ਦੇ।
ਕਿੰਨੇ ਵਜੇ ਆਏ? ਹਾਂ,
ਇਹ ਦਰਸ਼ਨ ਹੋਏ ਆ ਬਈ ਸੱਤ ਵੱਜ ਕੇ ਤੀਹ ਮਿੰਟ ਦੇ ਨਾਲ ਵਿਖਾ ਵੀ ਦਿੰਦੇ। ਓਏ ਅੱਛਾ, ਤਾਂ ਫਿਰ ਚੋਰ ਕੁਛ ਆ ਗਿਆ ਸੀ।
ਚੱਲ ਰਹਿਣ ਦੇ ਇੱਧਰ ਲੈ।
ਹਾਂ ਚਾਚਾ, ਕਿਵੇਂ ਆ? ਬਹਿ ਗਿਆ,
ਹਾਂ ਹਾਂ, ਭੁੱਲ ਗਿਆ।
ਤੁਲ ਗਿਆ ਅੱਜ? ਔਖਾ ਹੀ ਹੋਊਗਾ, ਪੁੱਛ ਨਾ ਪੁੱਛ। ਆ ਜਾ ਫੁੱਟੀ ਆਉਂਦਾ ਵਿੱਚ, ਵੇਖ ਤੋ ਲੋ, ਵਿਖਾ ਦੇਣਾ ਨੇ ਜ਼ੂਮ ਕਰਕੇ ਹੁਣ ਨੇੜੇ ਆ ਦੇ।
ਭੈਣ ਚੋਦ ਦੂਜੀ ਘਾਟ ਲੈਣੀ ਇਹਦੀ,
ਦੂਜੀ ਕੱਢ ਲੈਣੀ।
ਛੁੱਟ ਚੱਕਿਆ। ਦੂਜੀ ਘਾਟ ਲੈਣੀ ਮਸ਼ੀਨ ਦੀ ਘਾਟ।
ਉਹ ਬਲਾ ਬਾਈ ਕਿੱਥੇ ਪਿਆ ਵਾ ਵਿਚਾਰਾ।
ਲੈਣੀ ਇਹ ਤਾਂ ਜੱਬ ਖੜਿਆ
ਹਾਂ,
ਹੈ
ਆਉਂਦੇ ਵੇਖ ਇਧਰ ਤੇ ਨਾ ਹੁੰਦੇ ਐ ਕਰਾਂ ਆ, ਸਾਰਿਆਂ ਦਾ ਸ਼ਾਨ ਲੱਗਿਆ ਪਿਆ ਪੱਖਾ ਵੇਲੇ ਹੈ।
ਉੱਥੇ।
ਤੋਲਿਆ ਕਿਸੇ ਦਾ ਨਹੀਂ ਪਰੰਦਰਾ ਕਿ ਨਹੀਂ?
ਹਾਂ, ਕਿੰਨੇ ਕਿੰਨੇ ਬਾਅਦ ਦਿਨ ਹੋ ਗਏ ਆਈ ਪਏ ਆ ਸਾਰੇ।
ਕਿੰਨੇ ਦਿਨ ਹੋ ਗਏ ਵੇਲੇ ਇਹਨਾਂ ਨੂੰ ਨਾ। ਮੈਂ ਕਹਣਾ ਚਾਚੇ ਨੂੰ, ਮੈਂ ਕਹਣਾ ਅੱਜ ਹੋ ਗਿਆ ਸੋਲਾਂ ਅਠਾਰਾਂ ਉੱਨੀਵੇਂ ਦਿਨ ਤਾਂ ਹਨਾ।
ਇਹ ਆਇਆ ਪਹਿਲਾਂ ਇੱਕ ਦਿਨ ਦੀਵਾਲੀ ਤੋਂ।
ਹੂੰ ਦੀਵਾਲੀ ਦਾ ਦਿਨ ਪਹਿਲੇ ਤਾਂ ਪਟਾਕੇ ਇੱਥੇ ਹੀ ਚਲਾਏ
ਇਹ ਕਹਿੰਦਾ ਗੁਰਪੁਰਬ ਤੇ ਜਾਣਾ ਵਾ, ਗੁਰਪੁਰਬ ਤੇ ਜਾਣਾ।
ਘਰ ਬਾਰ ਪਤੇ ਜਾਣਾ ਕਿਤੇ।
ਸੁੱਖ ਸੁੱਖੀ ਸੀਗੀ ਪਿਛਲੀ ਵਾਰੀ ਵੀ ਮੈਂ ਝੋਨਾ ਲੈ ਕੇ ਆਉਂਗਾ, ਫਿਰ ਮੈਂ ਇੰਨੇ ਦਿਨ ਬਹਿ ਕੇ ਜਾਊਂ ਬਾਬਾ।
ਹਾਂ ਹਾਂ
ਪੰਦਰਾਂ ਦਾ ਬਸ, ਪੰਦਰਾਂ ਕਿਹੜਾ ਦੂਰ ਆ। ਅੱਜ ਤੇਰਾਂ ਚੌਦਾਂ ਹੋ ਗਈ ਹੋਣੀ, ਤੇਰਾਂ ਹੋ ਗਈ ਹੋਣੀ ਹੈ ਨਾ।
ਨਹੀਂ, ਮੇਰੀ ਗੱਲ ਸੁਣ, ਤੂੰ ਉੱਤੇ ਕੋ ਲੈ ਲੂ ਕਿਤੇ ਪੈ ਪੂ ਜਾਇਆ ਕਰ ਮਾੜਾ ਮੋਟਾ ਕੁਛ ਨਾ ਕੋ ਬਈ।
ਇਹ ਅੰਦਰ ਦੂਜਾ ਪੂਰਾ ਬਾਹਰਲਾ ਬਾਹਰਲਾ ਅੰਦਰ ਅੰਦਰੋਂ ਸੁੱਕਾ ਵਾ, ਉਤੋਂ ਗਿੱਲਾ ਵਾ।
ਕਿਹੜਾ ਬਾਹਰਲਾ ਕਿੱਥੋਂ ਆਇਆ? ਅੱਛਾ, ਉੱਤੋਂ ਗਿੱਲਾ ਹੈ, ਵਾਟਰਪ੍ਰੂਫ ਆ ਇਹ ਕਹਿੰਦਾ।
ਹਾਂ, ਵਾਟਰ ਵਾਟਰ ਪ੍ਰੂਫ ਹੈ।
ਹਾਂ, ਵਾਟਰਪ੍ਰੂਫ ਆ, ਠੀਕ।
ਮੈਂ ਟਰਾਲੀ ਤੋਂ ਇੱਧਰ ਹੋਇਆ ਤੈਨੂੰ ਰਾਤ ਯਾਰ, ਉੱਤੋਂ ਪਾਣੀ ਦੇ ਡਿੱਗੀ ਜਾਂਦਾ।
ਉੱਤੇ ਬਾਣੀ ਡਿੱਗਦਾ ਹੋਊ ਨਾ। ਓਏ
ਚੱਲ ਕੱਢ ਦੇ ਕਰ।
ਕੱਢਦਾ।
ਹਾਂਜੀ, ਤਾਂ ਕੀ ਹਾਲ ਚਾਲ ਆ? ਪਹਿਲਾਂ ਆਪਾਂ ਬੰਦੇ ਤੋਂ ਵੀਡੀਓ ਬਣਵਾਈ ਮੈਂ, ਤੇ ਮੈਂ ਤਾਂ ਹੁਣ ਉੱਠਿਆ ਤਾਂ ਉਦੋਂ ਵੀ ਸੀਗਾ, ਮੇਰਾ ਜੀ ਜਿਹਾ ਨਹੀਂ ਕੀਤਾ, ਯਾਨੀ ਕਿ ਮੈਂ ਤੁਹਾਨੂੰ ਦਿਖਾਉਣਾ ਵਾ। ਹੁਣ ਟਾਈਮ ਹੋਇਆ ਵਿਆ ਸਾਢੇ ਅੱਠ ਹੋਣ ਵਾਲੇ ਆ, ਉਹ ਗੱਡੀ ਭਰੀ ਪਈ ਆ, ਆ ਦੀਂਦੀ ਆ ਨਾ। ਸਾਢੇ ਅੱਠ ਨੂੰ ਆ ਗਏ ਅੱਜ, ਤਾਂ ਚੁੱਕਣਗੇ। ਅੱਜ ਤੋਲ ਵੀ ਲੱਗਣਗੇ, ਕੰਡੇ ਲੱਗਣਗੇ। ਉਹ ਵੇਖ ਲਓ ਗੱਡੀ ਚੱਲੀ ਵੀ, ਅਸੀਂ ਅਜੇ ਪਏ ਤੇ ਪਏ ਆ। ਇਹ ਉਹ ਬਾਈ ਵੀ ਉੱਠਦਾ ਹਜੇ। ਇੱਧਰ ਬਲਕਾਰਾ ਇੱਥੇ ਚੱਲ ਮੇਰਾ ਮੰਜਾ ਡਾਇਆ। ਆਹ ਦੇਖ ਜੱਲ ਪੁੱਤਰ ਪਿਆ, ਬੈਠੇ ਆ, ਠੀਕ ਆ। ਉੱਠਦੇ ਆ ਹੌਲੀ ਹੌਲੀ, ਚੱਲਦੇ ਆ ਘਰਾਂ ਨੂੰ। ਅੱਜ ਬੀ ਬੂ ਦਾ ਪਤਾ ਕਰਦੇ ਆ ਕੀ ਕਹਿੰਦੇ ਆ, ਫਿਰ ਬੀਜਣ ਵਾਲੇ ਦਾ ਪਤਾ ਲੈਂਦੇ ਆ। ਝੋਨਾ ਵੇਖ ਲਓ ਉੱਤੋਂ ਹਰਾ ਹੋ ਚੱਲਿਆ। ਆਹ ਫੁੱਟਦਾ ਦੀਂਦਾ ਤੁਹਾਨੂੰ, ਇਹ ਇੱਥੋਂ ਤੁਹਾਨੂੰ ਦਿਖਾਉਣਾ। ਆਹ ਚਿੱਟਾ ਚਿੱਟਾ ਜਿਹਾ ਨਾ, ਇਹ ਜੜ ਨਿਕਲਿਆ ਝੋਨੇ ਦੀ। ਝੋਨਾ ਜਾਂਦਾ ਫੁੱਟੀ। ਆਹ ਦਿਖਾ ਦੇਣਾ ਤੁਹਾਨੂੰ, ਆਹ ਵੇ ਝੋਨਾ ਫੁੱਟਦਾ ਜਾਂਦਾ ਵਾ। ਤਰੇਲ ਪਈ ਜਾਂਦੀ ਨਾ ਉੱਤੇ, ਗਿੱਲਾ ਵਾ ਝੋਨਾ ਤਾਂ ਫੁੱਟੀ ਜਾਂਦਾ ਵਾ। ਇੱਦਾਂ ਗੱਲਾਂ ਬਾਤਾਂ ਮੰਡੀ ਦੀਆਂ। ਇਹ ਸ਼ਾਂਤੀ ਜਿਹੀ ਪਈ ਆ, ਪੱਖੇ ਪੁੱਖੇ ਲੱਗੇ ਆ। ਆ ਗਿਆ ਇੱਕ ਝੋਨੇ ਦੀ ਦੂਰੀ ਇਹਦੀ ਵੱਢ ਲੈਣਾ ਕਹਿੰਦੇ,
ਦੂਰੀ ਵਾਲੀ ਵੱਢਣ ਵਾਲੀ ਗੱਲ ਆ, ਭੈਣ ਉੱਲੀ ਲੱਗਦੀ ਆ।
ਚਾ ਚੱਕ ਦੇਣ। ਹਾਂਜੀ, ਤਾਂ ਦਸ ਵੱਜ ਗਏ ਤੇ ਮੌਸਮ ਉਹੋ ਜਿਹੇ ਦਾ ਉਹੋ ਜਿਹਾ ਹੀ ਆ। ਬੰਦੇ ਹਜੇ ਉੱਠ ਨਹੀਂ ਰਹੇ, ਅੱਧੇ ਪਏ ਆ। ਗੁਆਂਢੀ ਵੀ ਚੱਲਿਆ ਮੋਟਰਸਾਈਕਲ ਦੀ ਕਿੱਕ ਮਾਰ ਕੇ ਬਾਈ। ਹਿੱਲ ਜੁਲ ਅੱਜ ਪੂਰੀ ਹੋ ਰਹੀ, ਜਿਵੇਂ ਤੁਹਾਨੂੰ ਕੱਲ੍ਹ ਕੱਲ੍ਹ ਵਾਲੀ ਵੀਡੀਓ 'ਚ ਦੇਖੋਗੇ ਜਿਹੜੀ ਹੁਣ ਪਾਊਂਗਾ। ਸੁੰਨ ਸਰਾਂ ਪਈ ਆ ਮੰਡੀ 'ਚ ਇਸ ਵੇਲੇ ਤੱਕ। ਹੁਣ ਪੱਖੇ ਪੁੱਖੇ ਲੱਗੇ ਆ, ਮਾੜੀ ਜਿਹੀ ਹਿੱਲ ਜੁਲ ਆ, ਸੋਹਣਾ ਲੱਗਦਾ ਕੰਮ ਆ। ਅੱਜ ਹਵਾ ਚੱਲੀ ਜਾਂਦੀ ਆ ਤੇ ਠੰਡ ਵੀ ਆ, ਤਰੇਲ ਪੈਂਦੀ ਆ। ਤੇ ਹੁਣ ਆਪਾਂ ਚੱਲਦੇ ਹਾਂ ਗੇੜਾ ਕੱਢ ਕੇ ਉਹਨਾਂ ਤੁਹਾਨੂੰ ਦਿਖਾਉਣੇ ਸਾਰੀ ਮੰਡੀ ਤੇ ਕੀ ਪ੍ਰੋਗਰਾਮ ਆ। ਚਲੋ ਫਿਰ ਲਓ ਇੱਧਰ ਹੀ ਚੱਲਦੇ ਹਾਂ ਆਪਾਂ। ਆਹ ਦੇਖ ਅਭੀ ਬਾਈ ਚੱਲਿਆ, ਸਕੂਟਰੀ ਖੜੀ ਆ ਬਾਈਆਂ ਦੀ, ਪੱਖਾ ਵੀ ਲੱਗਿਆ ਹੋਇਆ। ਠੀਕ ਆ ਨਾ। ਆਹ ਲੱਗੇ ਪਏ ਆ ਢੇਰ, ਕਿੱਧਰੇ ਪੱਖੇ ਵੱਜੀ ਜਾਂਦੇ ਤੇ ਕਿੱਧਰੇ ਝਾੜੂ ਵੱਜੀ ਜਾਂਦੇ ਆ, ਤੇ ਫੱਲੀ ਹੋਣੀ ਫਿਰਦੇ ਝਾੜੂ ਮਾਰਦੇ, ਮਿੱਟੀਆਂ ਲਾਈ ਜਾਂਦੇ ਆ। ਕਿਵੇਂ ਬਾਈ, ਕੀ ਹਾਲ ਆ ਬਾਈ? ਆ ਖੜੇ ਆ ਬਾਈ ਹੋਣੀ, ਸਾਡਾ ਡੈਡੀ ਆ ਗਿਆ ਬੈਗ ਲੈ ਕੇ ਲਿਫਾਫਾ ਆਪਦਾ, ਪਤਾ ਨਹੀਂ ਕੀ ਲਈ ਆਉਂਦਾ,
ਤੀਹ ਇੱਕੀ ਬਾਈ।
ਕੀ ਲਈ ਆਉਂਦਾ ਡੈਡੀ?
ਤੂੰ ਜਾ ਟਾਈਮ ਨਾਲ।
ਉਹ ਤਾਂ ਜਾ ਵੜੂ ਮੈਂ।
ਇਹ ਤਾਂ ਰੋਟੀ ਆ ਉਹਦੀ, ਉਹ ਲਾਟੂ ਦੀ ਹੁਣ ਫੜਾਈ ਆ।
ਕਿਹਦੀ?